ਆਹੋ ਆਹੋ, ਠੀਕ ਆ ਪੁੱਤ ਇੱਥੇ ਸਭ। ਆਹੋ, ਨਿਆਣੇ ਵੀ ਠੀਕ ਵਾ, ਖੇਡਣ ਡਈਆਂ ਬਾਹਰ। ਨਾ ਮੇਰੀ ਗੱਲ ਸੁਣ, ਤੂੰ ਆਪਣਾ ਧਿਆਨ ਰੱਖ। ਆਹੋ, ਆ ਬਰਸਾਤੀ ਜਿਹਾ ਮੌਸਮ ਆ ਤਾਂ ਇੱਥੇ ਤੇ ਮੀਂਹ ਵੀ ਬਥੇਰੇ ਪੈਂਦੇ ਆ। ਆਹੋ, ਤੂੰ ਆਪਣਾ ਧਿਆਨ ਰੱਖ, ਇੱਥੇ ਤੇ ਫਿਕਰ ਨਾ ਕਰ। ਨਾਲੇ ਤੈਨੂੰ ਇਹ ਦਿਨ ਵੀ ਲੱਗ ਹੀ ਜਾਣੇ ਆ, ਹਨਾ। ਚੱਲ ਕੋਈ ਗੱਲ ਨਹੀਂ ਆ, ਜੇ ਹੁਣ ਗਿਆ ਹੀ ਆ ਤੇ ਕਿਹੜਾ ਰੋਜ਼-ਰੋਜ਼ ਘਰੋਂ ਨਿਕਲਿਆ ਜਾਂਦਾ ਵਾ। ਐ ਆਰਾਮ ਨਾਲ ਦਰਸ਼ਨ ਕਰ ਤੂੰ, ਪਿੱਛੇ ਦਾ ਨਾ ਸੋਚ ਕੁਛ ਵੀ। ਆਹੋ, ਪਿੱਛੇ ਹੈਗੀ ਆ ਮੈਂ। ਨਾ ਨਾ, ਕੋਈ ਗੱਲ ਨਹੀਂ ਆ, ਬਥੇਰੇ ਨਿਆਣੇ ਆਵੇ ਖੇਡਣ ਦੇ ਆ, ਦੌੜੇ ਫਿਰਦੇ, ਕਿਤੇ ਦਿਲ ਲੱਗਾ ਉਹਨਾਂ ਦਾ। ਆਹੋ, ਨਾ ਬਾਹਰ ਤੁਰਿਆ ਫਿਰਦੀਆਂ ਵਾਂ। ਠੀਕ ਠਾਕ ਸਾਰੇ। ਬਸ ਮੈਂ ਤਾਂ ਹੀ ਫੋਨ ਕੀਤਾ ਸੀ ਕਿ ਤੈਨੂੰ ਮੈਂ ਇਹ ਕਹਿ ਦਾਂ ਕਿ ਪਿੱਛੇ ਟੈਨਸ਼ਨ ਨਾ ਲਈ। ਚੱਲ ਚੰਗਾ ਹੈ, ਫੇਰ ਕਰੂੰਗੀ। ਸਤਿ ਸ਼੍ਰੀ ਅਕਾਲ। ਚੱਲ ਸੰਨੀ ਨੂੰ ਤਾਂ ਦਿਨ ਲੱਗ ਜਾਣੇ ਆ ਤੇ ਟਾਈਮ ਹੈਗਾ ਮੇਰੇ ਕੋਲ, ਤੇ ਗੁਰਜਿੰਦਰ ਨੇ ਵੀ ਅੱਜ ਜਾਣਾ ਵਾ, ਤੇ ਅੱਜ ਸਵੇਰ ਦੇ ਗਿਆ ਨੇ ਸ਼ਾਮਾਂ ਨੂੰ ਮੁੜਨਾ ਘਰ। ਤੇ ਨਾਲੇ ਮੈਨੂੰ ਇਹ ਵੀ ਪਤਾ ਵੀ ਨਾ ਜਾਣਾ ਦੂਰ ਵਾ ਤੇ ਟਾਈਮ ਤਾਂ ਲੱਗਣਾ ਹੀ ਲੱਗਣਾ ਵਾ। ਏਦਾਂ ਕਰਦੀ ਆ ਵੀ ਜਿਹੜਾ ਦਲਜੀਤ ਦਾ ਕੰਡਾ ਕੱਢਣਾ ਵਾ ਨਾ, ਉਹ ਮੈਂ ਅੱਜ ਹੀ ਕੱਢ ਦੇਣਾ ਵਾ। ਤੇ ਜੇ ਮੈਂ ਅੱਜ ਨਾ ਨਾ ਇਹ ਕੰਮ ਕੀਤਾ ਤੇ ਫੇਰ ਮੇਰੇ ਹੱਥੋਂ ਮੌਕਾ ਚੱਲ ਜਾਣਾ ਵਾ, ਫੇਰ ਮੈਨੂੰ ਮੌਕਾ ਨਹੀਂ ਮਿਲਣਾ। ਤੇ ਅੱਜ ਮੈਂ ਜਿਹੜਾ ਮੌਕਾ ਗਵਾਉਣਾ ਹੀ ਨਹੀਂ ਆ। ਅੱਜ ਨੂੰ ਹਰ ਹਾਲਤ ਵਿੱਚ ਮੈਂ ਘਰੋਂ ਕੱਢ ਕੇ ਰਹਿਣਾ ਵਾ। ਇਹਦਾ ਕੰਡਾ ਕੱਢ ਕੇ ਰਹਿਣਾ ਅੱਜ ਮੈਂ। ਬਸ ਹੁਣ ਵੇਖਦੀ ਆ ਵੀ ਗੁਰਜਿੰਦਰ ਨੇ ਤੁਰਨਾ ਕਦੋਂ ਕੁ ਵਾ। ਤਿਆਰ ਤੇ ਹੋਣ ਡੇ ਸੀਗੇ, ਵੇਖਾਂ ਜਾ ਕੇ ਉਹਨਾਂ ਨੂੰ ਵੀ ਕੀ ਕਰਦੇ ਆ ਤੇ ਇਹਨਾਂ ਨੂੰ ਛੇਤੀ ਘੱਲਦੀ ਆ, ਤੇ ਮਗਰੋਂ ਫਿਰ ਉਹਦਾ ਵੀ ਇਲਾਜ ਕਰਦੀ ਆ। ਚੱਲ ਮਨਾ ਉੱਠ, ਟਾਈਮ ਤੇ ਬਥੇਰਾ ਹੋ ਗਿਆ। ਲੈ ਹੋ ਗਏ ਤਿਆਰ ਤੁਸੀਂ? ਤੁਹਾਨੂੰ ਹੀ ਵੇਖਣ ਆਉਣ ਡਈ ਸੀ ਮੈਂ।
ਆਹੋ।
ਤੇ ਗੱਲ ਸੁਣੋ ਮੇਰੀ, ਆ ਤੁਸੀਂ ਪਰਨਾ ਹੀ ਬੰਨ ਲਿਆ ਵਾ।
ਹਾਂ, ਉਹ ਪਰਦੇ ਨੂੰ ਕੀ ਹੈ ਯਾਰ, ਗਰਮੀ ਬੜੀ ਆ।
ਲੈ ਗਰਮੀ ਬੜੀ ਆ ਤੇ ਫਿਰ ਕੀ ਆ, ਪੱਗ ਬੰਨਣੀ ਚਾਹੀਦੀ ਆ।
ਤੇ ਮੈਂ ਕਿਹਾ
ਐਡੀ ਦੂਰ ਜਾਣਾ ਵਾ ਤੇ ਆਹ ਪਰਨੇ ਵਿੱਚ, ਨਾਲੇ ਗੱਡੀ ਤੇ ਜਾਓਗੇ ਹੁਣ ਤੁਸੀਂ?
ਉਹ ਚੱਲ ਕੋਈ ਗੱਲ ਨਹੀਂ। ਨਾ ਨਾ, ਗੱਡੀ ਤੇ ਨਹੀਂ ਮੈਂ ਜਾਣਾ, ਮੈਨੂੰ ਆਉਂਦਾ ਡਰ ਹੈ।
ਹਾਂ, ਕਿਉਂ? ਹਾਂ,
ਉੱਥੇ ਟ੍ਰੈਫਿਕ ਬੜੀ ਆ, ਉਹ ਗਾਂਹ 'ਚ ਜਾ ਕੇ ਉਹਦਾ ਦਫ਼ਤਰ ਵਾ।
ਲੈ ਦੱਸ, ਤੇ ਹੋਰ ਤੁਸੀਂ ਕਿੱਦਾਂ ਬੱਸੇ ਜਾਣਾ?
ਹੈਂ, ਬੱਸੇ ਜਾਣਾ ਪੈਣਾ।
ਆਏ ਹਾਏ, ਤੇ ਬੱਸ ਤੇ ਸਾਰੀ ਦਿਹਾੜੀ ਲੰਘ ਜਾਣੀ ਆ।
ਮੋਟਰਸਾਈਕਲ ਲਾ ਦੂੰ ਅੱਡੇ ਦੇ ਉੱਤੇ, ਸਾਰੀ ਦਿਹਾੜੀ ਕਿੱਥੇ ਆ?
ਹਾਂ,
ਉਹ ਜਿਹੜੀਆਂ ਬੱਸਾਂ ਆਉਂਦੀਆਂ ਨਾਨ ਸਟਾਪ ਹੈਗੀਆਂ ਸਾਰੀਆਂ, ਝੱਟ ਦੇ ਜਾ।
ਲੈ ਦੱਸ, ਪਰ ਫਿਰ ਵੀ ਆਪਣਾ ਸਾਧਨ ਹੋਏ ਨਾ ਕੋਲ ਤੇ ਗੱਲ ਹੀ ਹੋਰ ਹੁੰਦੀ ਆ।
ਉਹ ਕੋਈ ਨਹੀਂ, ਅੱਡੇ ਤੋਂ ਆ ਕੇ ਨਗੁੱਤੇ ਨੂੰ ਲੈਣਾ ਮੈਨੂੰ।
ਚਲੋ ਵੇਖ ਲਓ ਫਿਰ।
ਆਹ ਤੇ ਇੰਝ ਕਰੀ, ਘਰ ਦਾ ਪੂਰਾ ਖਿਆਲ ਰੱਖੀ, ਚੁਕੰਨੇ ਕਰੀ ਜਾਂਦਾ ਚੰਗਾ।
ਹਾਂਜੀ,
ਤੇ ਨਾਲੇ ਇੱਕ ਗੱਲ ਹੋ ਰਹੀ ਓ, ਕੁੜੀਆਂ ਦਾ ਰੱਖੀ ਖਿਆਲ, ਉਹ ਕੱਲੀ ਕੋ ਨਹੀਂ ਸਮਝ ਜਾਂਦੀ ਕਿਤੇ, ਗਾਂਹ ਹੋ ਗਏ ਨਾ ਜਾਣੇ।
ਤੁਸੀਂ ਤੇ ਐਉਂ ਕੰਡ ਜਿੱਦਾਂ ਤੁਸੀਂ ਮਹੀਨਾ ਰਹਿਣ ਚੱਲੇ ਹੁੰਦੇ ਜੇ ਉੱਥੇ। ਜਾਣਾ ਤੇ ਦਿਨੇ ਦਿਨੇ, ਰਾਤ ਹੀ ਫਿਰ ਘਰ ਆ ਜਾਣਾ ਵਾ।
ਮਹੀਨੇ ਦੀ ਗੱਲ ਵਾ, ਅੱਜ ਕੱਲ੍ਹ ਕੰਮ ਸਕਿੰਟਾਂ 'ਚ ਹੀ ਹੁੰਦਾ ਵਾ।
ਹਾਂ, ਆਹੋ, ਸਕਿੰਟਾਂ 'ਚ ਹੋ ਜਾਂਦਾ ਕੰਮ।
ਆਹ
ਲੈ ਦੱਸ, ਅੱਗੇ ਕੌਣ ਨਿਆਣੇ ਸਾਂਭਦਾ? ਤੁਸੀਂ? ਮੈਂ ਹੀ ਸਾਂਭਦੀ ਆ ਨਾ।
ਉਹ ਮੇਰੀ ਗੱਲ ਸੁਣ, ਚੱਲ ਮੇਰਾ ਕਹਿਣ ਦਾ ਫਰਜ਼ ਹੀ ਤੈਨੂੰ ਕਹਿਤਾ।
ਸ਼ਾਇਦ ਮੇਰੀ ਗੱਲ ਸੁਣੋ, ਹੁਣ ਬਸ ਤੁਰ ਲੱਗੇ ਜੇ?
ਆ ਚੱਲਿਆ ਮੈਂ।
ਚਲੋ ਠੀਕ ਆ ਫਿਰ, ਟਾਈਮ ਨਾਲ ਜਾਓ ਤੇ ਟਾਈਮ ਨਾਲ ਆਇਓ।
ਚੰਗਾ ਫਿਰ, ਧਿਆਨ ਨਾਲ ਰਿਓ।
ਧਿਆਨ ਹੀ ਆ। ਆ ਲੱਲੇ ਆਪਣੇ ਕਾਗਜ਼ ਪੱਤਰ ਜਿਹੜੇ ਖੜਨੇ ਨਾਲ?
ਉਹ ਪਏ ਆ ਇੱਥੇ ਬਾਹਰ ਮੋਟਰਸਾਈਕਲ ਤੇ ਰੱਖੇ ਮੈਂ। ਚੰਗਾ ਫਿਰ।
ਠੀਕ ਠੀਕ ਵਾ, ਚਲੋ ਠੀਕ ਵਾ।
ਚੱਲ ਮਨਾ, ਹੁਣ ਤੂੰ ਵੀ ਵੇਖ ਇਹ ਕੀ ਕਰਨ ਡਈ ਆ। ਪਹਿਲਾਂ ਤੇ ਇਹਨਾਂ ਨੂੰ ਵੇਖਾਂ ਕਿ ਚੱਲ ਜਾਂਦੇ ਆ ਘਰੋਂ, ਉਹ ਨਾ ਫੇਰ ਇੱਥੋਂ ਮੁੜ ਕੇ ਆ ਜਾਣ ਤੇ ਮੈਨੂੰ ਉੱਤੇ ਹੀ ਆ ਕੇ ਫੜ ਲੈਣ। ਬਾਅਦ ਚ ਇਹਦੇ ਵੱਲ ਆਉਣੀ। ਇਹੋ ਹੀ ਮੁੱਦਾ ਮੇਰੇ ਕੋਲ ਗੱਲ ਚੁੱਕਣ ਦਾ ਤੇ ਇਹਨੂੰ ਘਰੋਂ ਕੱਢਣ ਦਾ। ਇਹਨੂੰ ਤਾਂ ਹੁਣ ਮੈਂ ਦਿੰਦੀ ਆ ਨਾ ਮੱਤ। ਤੂੰ ਤਾਂ ਟਾਈਮ ਵੇਖ ਕਿੰਨਾ ਹੋ ਗਿਆ ਵਾ ਵੀ ਅੱਜ ਗੁਰਜਿੰਦਰ ਵੀ ਨਹੀਂ ਘਰ ਤੇ ਸਨੀ ਵੀ ਨਹੀਂ ਘਰ, ਤੇ ਤੂੰ ਬਣਾਇਆ ਕੀ ਅੱਜ? ਤੈਨੂੰ ਨੀ ਪਤਾ ਵੀ ਕਿਸੇ ਨੇ ਲੰਗਰ ਬੁਰਕੀ ਖਾਣਾ ਵਾ? ਸਾਰੀ ਦਿਹਾੜੀ ਇਹੋ ਕੰਮ ਆ, ਜਦੋਂ ਰੋਟੀ ਖਾਣੀ ਹੁੰਦੀ ਮੈਂ ਉਦੋਂ ਇਹਨੂੰ ਰੌਲਾ ਪਾ ਪਾ ਕੇ ਰੋਟੀ ਬਣਵਾਉਣੀ ਆ ਵੀ ਸਬਜ਼ੀ ਬਣਾ ਲਾ, ਨਹੀਂ ਰੋਟੀ ਬਣਾ ਲਾ। ਅੱਜ ਜੇ ਮੈਂ ਨਹੀਂ ਕਿਹਾ ਤੇ ਚੌਂਕੇ 'ਚ ਵੜੀ ਨਹੀਂ ਆ। ਉਦਾਂ ਹੀ ਸਵੇਰ ਦੇ ਭਾਂਡੇ ਮੁੱਦੇ ਵੱਜੇ ਆ, ਉਹੀ ਸਬਜ਼ੀ ਮਾਸਾ ਕੁ ਪਈ ਕੁੱਕਰ 'ਚ, ਬਸ ਠੀਕ ਵਾ। ਇਹਨੂੰ ਨਹੀਂ ਪਤਾ ਵੀ ਕੁਛ ਕਰਨਾ ਵਾ। ਚੱਲ ਮੈਨੂੰ ਕੀ, ਮੈਨੂੰ ਤਾਂ ਮੌਕਾ ਚਾਹੀਦਾ ਸੀਗਾ, ਆ ਮੌਕਾ ਆਇਆ ਹੁਣ ਮੇਰੇ ਹੱਥ। ਇਹੋ ਹੀ ਗੱਲ ਵਾ, ਹੁਣ ਇਹਦਾ ਹੀ ਮੁੱਦਾ ਬਣਾ ਕੇ ਨਾ ਇਹਦੀ ਮੈਂ ਗੁੱਤ ਘਮਾਉਣੀ ਚੰਗੀ ਤਰ੍ਹਾਂ ਹੀ। ਇਹ ਹੈ ਕਿੱਥੇ ਆ? ਨਾ ਇਹਦੀ ਆਵਾਜ਼ ਆਉਂਦੀ, ਨਾ ਨਿਆਣੇ ਦੀ ਆਵਾਜ਼ ਆਉਂਦੀ ਆ। ਚੱਲ ਹਾਂ ਜਰਾ, ਤੈਨੂੰ ਤਾਂ ਮੈਂ ਪ੍ਰਸ਼ਾਦ ਦਿੰਨੀ ਆ ਨਾ।
ਹਾਏ ਹਾਏ, ਮੈਂ ਤੇ ਨਾ ਨਿਆਣਿਆਂ ਪਿੱਛੇ ਫਿਰ ਫਿਰ ਥੱਕ ਹੀ ਗਈ। ਚੱਲ ਮੈਂ ਘੜੀ ਬਹਿ ਹੀ ਜਾਂਦੀ ਆ, ਖੇਡਣ ਡੀਆਂ ਵਾ।
ਨੀ ਗੱਲ ਸੁਣ ਮੇਰੀ, ਆ ਕੱਲੀ ਕੀ ਕੁੜ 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 ਕਰੀ ਜਾਨੀ ਆ? ਆ ਲੰਗਰ ਪਾਣੀ ਤੇ ਕੁਛ ਬਣਾਇਆ ਨਹੀਂ ਆ ਤੇ ਸ਼ਾਮਾਂ ਪੈ ਗਈਆਂ।
ਮੰਮੀ ਮੈਂ ਕੀ ਕਰਾਂ, ਤੁਸੀਂ ਤੇ ਕੁੜੀਆਂ ਫੜਦੇ ਨਹੀਂ ਤੇ ਮੈਂ ਕੀ ਕਰਾਂ, ਦੱਸੋ ਮੈਨੂੰ।
ਨੀ ਮੈਂ ਤੇਰੀਆਂ ਕੁੜੀਆਂ ਦਾ ਠੇਕਾ ਕੀਤਾ ਦਿਨ ਰਾਤ ਹੈ?
ਤੇ ਫਿਰ ਮੈਂ ਕਿੱਦਾਂ ਕੰਮ ਕਰਾਂ?
ਸਵੇਰ ਦੀਆਂ ਮੇਰੇ ਕੋਲ ਹੀ। ਅੱਛਾ, ਜਦੋਂ ਮੇਰੇ ਕੋਲ ਹੀ ਤੇ ਉਦੋਂ ਤੂੰ ਕੀ ਕਰਨ ਡਈ ਸੀਗੀ?
ਸਵੇਰ ਦਾ ਮੰਮੀ ਤੁਸੀਂ ਕੀਤਾ ਕੀ? ਸਾਰਾ ਕੰਮ ਤੇ ਮੈਂ ਹੀ ਕੀਤਾ, ਰੋਟੀ ਮੈਂ ਬਣਾਈ, ਝਾੜੂ ਪੋਚੇ ਲਾਏ ਆ, ਤੁਹਾਨੂੰ ਰੋਟੀ ਦਿੱਤੀ, ਹੋਰ ਦੱਸੋ ਮੈਂ ਕੀ ਕਰਾਂ?
ਤੇ ਬਣਾਉਣੀ ਨਹੀਂ ਸਾਨ ਵਾ ਕੋਈ?
ਤੇ ਹੁਣ ਜੇ ਤੁਸੀਂ ਮੇ ਕੁੜੀਆਂ ਫੜ ਲਓ, ਮੈਂ ਬਣਾ ਦਿੰਨੀ ਆ।
ਨੀ ਸਵੇਰ ਦੀਆਂ ਕੁੜੀਆਂ ਮੇਰੇ ਕੋਲ ਸੀਗੀਆਂ, ਜੋ ਤੈਨੂੰ ਪਤਾ ਸੀ ਕਿ ਮੰਮੀ ਕੋਲ ਕੁੜੀਆਂ ਵਾ, ਮੇਰਾ ਵੀ ਲੱਕ ਟੁੱਟਦਾ ਵਾ, ਮੈਂ ਵੀ ਬਿਮਾਰ ਸ਼ਮਾਰ।
ਮੰਮੀ ਕਦੋਂ ਦੀ ਸਵੇਰ ਦੀਆਂ ਕੁੜੀਆਂ ਫੜੀਆਂ ਵਾ?
ਅੱਛਾ, ਤੂੰ ਰੋਟੀ ਪਾਣੀ ਵੀ ਪਕਾ ਲਿਆ, ਸਭ ਕੁਝ ਕਰ ਲਿਆ ਤੇ ਕੁੜੀਆਂ ਵੀ ਤੂੰ ਹੀ ਸਾਂਭ ਲਈਆਂ ਹੈ?
ਮੰਮੀ ਰੋਟੀ ਪਾਣੀ ਤੇ ਮੈਂ ਕੁੜੀਆਂ ਸੁੱਤੀਆਂ ਸੀ ਜਦੋਂ ਮੈਂ ਬਣਾ ਲਿਆ ਸੀ।
ਅੱਛਾ, ਸਵਾਲ ਕੇ ਤੂੰ ਕੰਮ ਕਰ ਲਿਆ ਤੇ ਫਿਰ ਰਾਤ ਦੀ ਰੋਟੀ ਵੀ ਸਵਾਲ ਕੇ ਬਣਾ ਲਾ।
ਤੇ ਮੰਮੀ ਹੁਣ ਉਹ ਨਹੀਂ ਸੌਣ ਡੀਆਂ।
ਹਾਂ, ਤੇ ਹੁਣ ਤੂੰ ਇੱਥੇ ਕੀ ਕਰਨ ਡਈ ਆ? ਰੈਸਟ ਕਰਨ ਡਈ ਆ? ਤੈਨੂੰ ਨੀ ਪਤਾ ਬਹਿਣਾ ਵਾ ਤੂੰ, ਜਿਹੜੇ ਤੂੰ ਬਹੁਤ ਥੱਕ ਜਾਂਦੀ ਆ, ਬਹੁਤ ਕਮਾਈਆਂ ਵਾ ਤੈਨੂੰ।
ਤੇ ਮੰਮੀ ਮੈਂ ਵੀ ਤਾਂ ਘੜੀ ਬਹਿਣਾ ਹੀ ਆ।
ਸਾਡੀ ਜ਼ਬਾਨ ਆ, ਤੈਨੂੰ ਪੰਜਾਹ ਵਾਰ ਕਿਹਾ ਆਪਣੇ ਅੰਦਰ ਰੱਖਿਆ ਕਰ।
ਤੇ ਮੰਮੀ ਮੈਂ ਕੀ ਕਰਾਂ ਜਦੋਂ ਤੁਸੀਂ ਹਟਦੇ ਹੀ ਨਹੀਂ, ਫਿਰ ਮੈਂ ਤੇ ਬੋਲਣਾ ਹੀ ਆ ਨਾ।
ਤੇਰੀ ਨਾ ਕੈਂਚੀ ਕੁਛ ਜ਼ਿਆਦਾ ਹੀ ਚੱਲਣ ਲੱਗ ਪਈ ਆ। ਅੱਜ ਜਿੱਦਣ ਦਾ ਸਨੀ ਘਰੋਂ ਗਿਆ ਵਾ ਨਾ, ਤੂੰ ਤੇ ਜ਼ਿਆਦਾ ਹੀ ਭੂਏ ਚੜ ਗਈ ਆ। ਤੈਨੂੰ ਤੇ ਹੁਣ ਮੱਤ ਮੈਂ ਹੀ ਦੇਣੀ ਆ, ਵੇਖੀ ਸਹੀ ਹੁਣ ਤੈਨੂੰ ਨਾ ਦਊਂਗੀ ਤੇ। ਮੈਂ ਤੈਨੂੰ ਬੜੀ ਵਾਰੀ ਕਿਹਾ ਵਾ ਵੀ ਸੁਧਰ ਜਾ, ਸੁਧਰ ਜਾ, ਪਰ ਤੂੰ ਨਹੀਂ ਸੁਧਰਦੀ।
ਮੰਮੀ ਮੈਂ ਕੀਤਾ ਕੀ ਆ ਤੇ ਦੱਸ ਦੋ ਮੈਨੂੰ।
ਨੀ ਕੀ ਕਰਨਾ ਹੋਰ ਤੂੰ? ਤੈਨੂੰ ਅੱਜ ਪਤਾ ਲੱਗਾ ਵੀ ਪਿਓ ਵੀ ਘਰ ਹੈ ਨਹੀਂ ਆ ਤੇ ਇਹ ਮਾਤਾ ਕੱਲੀ ਘਰ ਵਾ ਤੇ ਲੰਗਰ ਪਾਣੀ ਰਹਿਣ ਦਿੰਦੀ ਆ। ਆਪ ਅੰਦਰ ਵੜ ਕੇ ਮੂੰਹ ਦੇ ਕੇ ਅਲਮਾਰੀ 'ਚ ਖਾ ਪੀ ਲਿਆ ਹੋਣਾ ਵੰਨ ਸਵੰਨਾ।
ਮੰਮੀ ਮੈਨੂੰ ਤੁਸੀਂ ਲਿਆ ਕੇ ਕੀ ਦਿੱਤਾ ਜਿਹੜਾ ਮੈਂ ਖਾਣਾ ਸੀ?
ਨੀ ਕੀ ਨੀ ਹੁੰਦਾ ਤੇਰੇ ਕੋਲ? ਆ ਵੰਨ ਸਵੰਨੀਆਂ ਚੀਜ਼ਾਂ ਕੁੜੀਆਂ ਵਾਸਤੇ ਹੁੰਦੀਆਂ ਵਾ, ਤੇ ਉਹ ਕਿਹੜਾ ਕਿੰਨੀਆਂ ਖਾ ਲੈਂਦੀਆਂ ਵਾ? ਉਹ ਸਭ ਕੁਝ ਤੇਰੇ ਢਿੱਡ ਜਾਂਦਾ।
ਤੇ ਮੰਮੀ ਮੈਂ ਨਹੀਂ ਖਾਂਦੀ, ਉਹੀ ਖਾਂਦੀਆਂ ਵਾ।
ਤੂੰ ਨੀ ਖਾਂਦੀ ਆ, ਦੱਸਦਾ ਵਾ ਤੇਰਾ ਆਪਣਾ ਆਪ।
ਮੈਨੂੰ ਨਹੀਂ ਇਹੋ ਜਿਹੇ ਚਸਕੇ ਹੈਗੇ ਖਾਣ ਦੇ।
ਤੂੰ ਨੀ ਖਾਂਦੀ, ਚਸਕੇ ਨੀ ਤੈਨੂੰ ਤੇ ਤੈਨੂੰ ਭੁੱਖ ਵੀ ਨੀ ਲੱਗਦੀ, ਤੂੰ ਰੋਟੀ ਪਾਣੀ ਵੀ ਨੀ ਖਾਂਦੀ, ਤੂੰ ਕੁਛ ਵੀ ਨੀ ਖਾਂਦੀ, ਤੇ ਤੂੰ ਜੀਣ ਕਿੱਦਾਂ ਡਈ ਆ?
ਮੰਮੀ ਮੈਂ ਕਦੋਂ ਕਿਹਾ ਮੈਂ ਰੋਟੀ ਨਹੀਂ ਖਾਂਦੀ?
ਤੇ ਪਕਾਈ ਨੀ ਫਿਰ?
ਹੁਣ ਮੈਂ ਤੁਸੀਂ ਕੁੜੀਆਂ ਤੁਹਾਨੂੰ ਮੈਂ ਕਹਿ ਨਹੀਂ, ਤੁਸੀਂ ਫੜੋਗੇ ਤੇ ਮੈਂ ਪਕਾਉਂਗੀ।
ਹੁਣ ਕੁੜੀਆਂ ਕਿਹਦੇ ਆਸਰੇ ਛੱਡ ਕੇ ਆਈ ਆ?
ਮੰਮੀ ਮੈਂ ਹੁਣੇ ਬੈਠੀ ਆਣ ਕੇ, ਕੀ ਗੱਲ, ਮੈਂ ਮੈਨੂੰ ਸਾਹ ਲੈਣ ਦਾ ਕੋਈ ਹੱਕ ਨਹੀਂ ਹੈਗਾ?
ਤੈਨੂੰ ਸਾਰੇ ਹੱਕ ਵਾ ਕਿ ਤੈਨੂੰ ਕਿਹਦਾ ਹੱਕ ਨਹੀਂ ਹੈਗਾ?
ਜਾਓ ਫੇਰ ਤੁਹਾਡਾ ਜੀ ਕਰਨਾ ਤੁਸੀਂ ਬਣਾ ਕੇ ਖਾ ਲਓ। ਹਾਂ
ਨੀ ਤੇਰੀ ਜ਼ਬਾਨ ਕੁਛ ਜ਼ਿਆਦਾ ਨਹੀਂ ਚੱਲਦੀ? ਤੈਨੂੰ ਤਾਂ ਹੁਣ ਮੈਂ ਦੱਸਦੀ ਆ ਤੇਰੀ ਜ਼ਬਾਨ ਕਰਨ ਡਈ ਆ ਮੈਂ ਤੇਰੀ ਮਾਂ ਦਾ ਸਿਰ ਕਰਨ ਡਈ ਆ, ਜਿਹਨੇ ਜੰਮ ਕੇ ਤੇ ਮੇਰੇ ਸਿਰ ਪਾਤੀ ਸਗਾਤ।
ਮੰਮੀ, ਹਾਂ ਕੀ ਘੰਟੇ ਜੇ?
ਜਿਹੜੀ ਤੇਰੀ ਜ਼ਬਾਨ ਚੱਲਦੀ ਆ ਨਾ, ਤੂੰ ਹੁਣ ਨਾ ਚੱਲ ਉੱਥੇ ਹੀ, ਚੱਲ ਦਫਾ ਹੋ ਉੱਥੇ ਤੂੰ ਹੀ ਉਹਦੇ ਲਾਗੇ, ਜਿਹਨੇ ਤੈਨੂੰ ਅਕਲਾਂ ਮੱਤਾਂ ਦਿੱਤੀਆਂ ਵਾ ਨਾ, ਨਿਕਲ ਉੱਥੇ ਹੀ, ਚੱਲ ਦਫਾ ਹੋ।
ਮੰਮੀ, ਮੈਂ ਕੀਤਾ ਕੀ? ਹਾਂ ਕੀ ਕਰਨ ਡੇ ਜੇ?
ਤੇਰੇ ਬੈਗ 'ਚ ਜਿਹੜੇ ਕੱਪੜੇ ਪੈਂਦੇ ਆ ਪਾ ਲੱਗੀ ਆ, ਤੇ ਬਾਕੀ ਜਿਹੜੇ ਨਾ ਨੀ ਪਿੱਛੇ ਆ ਕਰਨ ਡਈ ਆ ਤੇਰਾ ਸਿਰ ਮੈਂ ਤੇਰੀ।
ਹਾਏ ਮੰਮੀ, ਹਾਂ ਕੀ ਘੰਟੇ ਜੇ? ਹਾਏ ਮੰਮੀ, ਮੰਮੀ, ਮੈਂ ਨਹੀਂ ਕਿਤੇ ਜਾਣਾ ਜੁਣਾ ਹੈਗਾ।
ਤੂੰ ਨਾ ਜ਼ਿਆਦਾ ਹੀ ਅੱਤ ਕਰਤੀ ਸੀਗੀ, ਲੱਗੀ ਸਮਝ ਆ? ਜਿਹੜੇ ਹੈਗੇ ਨਾ ਸੂਟੜੀਆਂ ਆਪਣੀਆਂ ਜਾ ਕੇ ਤੇ ਤਹਿਵਾਂ ਲਾ ਕੇ ਮਾਂ ਕੋ ਪ੍ਰੈਸ ਮਰਵਾ ਕੇ ਤੇ ਰੱਖ ਲਈ ਚੰਗਾ। ਤੁਹਾਡੀ ਕੁੜੀਆਂ ਦੇ ਆ ਨਾ ਸੂਟ, ਇਹ ਜੇ ਤੈਨੂੰ ਲੱਭਦੇ ਇੱਥੇ ਤੇ ਵੇਖ ਲਾ, ਜੇ ਨਹੀਂ ਨਾ ਲੱਭਦੇ ਤੇ ਪਿੱਛੇ ਤੇਰੇ ਮੈਂ ਪਾ ਕੇ ਨਾ ਤੇ ਕੱਢ ਦੂੰਗੀ। ਚੱਲ ਨਿਕਲ,
ਮੰਮੀ, ਹਾਂ ਕੀ ਕਰੀ ਜਾਣ ਡੇ ਜੇ ਤੁਸੀਂ?
ਚੱਲ ਚੱਲ, ਤੈਨੂੰ ਮੈਂ ਦੱਸਣੀ ਮੈਂ ਕੀ ਕਰੀ ਜਾਣ ਡਈ ਆ ਅੱਜ ਤੇ ਤੈਨੂੰ ਮੈਂ ਦੱਸਦੀ, ਚੱਲ
ਮੰਮੀ, ਮੈਂ ਕੁੜੀਆਂ ਲੈ ਕੇ ਕਿੱਥੇ ਜਾਊਂਗੀ ਐ ਵੇਲੇ?
ਜਿੱਥੇ ਜ਼ਬਾਨ ਲੈ ਕੇ ਆਈ ਆ।
ਮੰਮੀ, ਗੁਸ਼ਨ ਵੀ ਘਰ ਹੈ ਨਹੀਂ ਆ।
ਨਹੀਂ ਹੈਗੇ ਨਾ ਘਰ ਤੇ ਚੱਲ ਨਿਕਲ।
ਹਾਏ ਮੰਮੀ, ਮੇਰੇ ਮੰਮੀ ਡੈਡੀ ਵਿਚਾਰੇ ਮੈਨੂੰ ਕਿੱਦਾਂ ਰੱਖਣਗੇ?
ਆਪਣੀ ਤੇਰੇ ਮਾਂ ਪਿਓ ਦਾ ਮੈਂ ਠੇਕਾ ਨਹੀਂ ਕੀਤਾ, ਨਾ ਤੇਰਾ ਕੀਤਾ ਵਾ। ਉਹਨੇ ਜੰਮੀਆਂ ਨਾ ਦੋ ਸਗਾਤਾਂ, ਚੁੱਕ ਨਾਲ ਹੀ ਇਹਨਾਂ ਨੂੰ।
ਮੰਮੀ, ਇਹ ਤੁਹਾਡੀਆਂ ਕੁਛ ਨਹੀਂ ਲੱਗਦੀਆਂ ਹੈਗੀਆਂ।
ਮੇਰੀਆਂ ਨੀ ਲੱਗਦੀਆਂ ਕੋ ਨਹੀਂ ਤੈਨੂੰ ਕੀ।
ਮੰਮੀ, ਤੁਸੀਂ ਏਦਾਂ ਨਾ ਕਰੋ ਜੀ।
ਨਿਕਲ ਨਿਕਲ ਬਾਹਰ, ਦਫਾ ਹੋ ਜਾ।
ਹਾਏ ਹਾਏ ਮੰਮੀ,
ਆ ਵੀ ਫੜ, ਕਿੱਥੇ ਆ ਸਗਾਤਾਂ, ਕਿੱਥੇ ਦੋਵੇਂ ਦੱਸ ਮੈਨੂੰ, ਕਿੱਥੇ ਆਓ ਦਿਖਣ ਡਈਆਂ ਮੈਨੂੰ?
ਮੰਮੀ, ਮੈਂ ਨਹੀਂ ਕਿਤੇ ਜਾਣਾ।
ਨਹੀਂ ਤੂੰ ਨਹੀਂ ਜਾਣਾ, ਤੂੰ ਨਹੀਂ ਜਾਣਾ, ਚੱਲ ਨਿਕਲ।
ਹਾਏ ਹਾਏ, ਸੁਪਨਾ ਨਹੀਂ ਚੰਗਾ ਆਇਆ, ਪਤਾ ਨਹੀਂ ਕੀ ਹੋਇਆ ਮੈਨੂੰ। ਦਲਜੀਤ ਦੇ ਡੈਡੀ, ਦਲਜੀਤ ਦੇ ਡੈਡੀ।
ਕੀ ਹੋ ਗਿਆ ਵਾ? ਬੜੀ ਮੋਤਰਾ ਹੋਈ ਆ ਹੈ।
ਹਾਏ ਹਾਏ, ਹੋਰ ਤਰ੍ਹਾਂ ਕੀ ਹੋਣਾ ਵਾ?
ਹੈਂ, ਉਹ ਕੀ ਗੱਲ ਹੋ ਗਈ ਆ?
ਕੁੜੀ ਨੂੰ ਫੋਨ ਲਾਓ। ਹਾਂ,
ਐਵੇਂ ਕਰੀ ਜਾਂਦੀ ਹੁੰਦੀ ਆ।
ਮੇਰੀ ਗੱਲ ਤੇ ਸੁਣੋ।
ਨਿੱਕੀ ਨਿੱਕੀ ਗੱਲ ਤੇ ਫੋਨ ਲਾ ਦੋ, ਨਿੱਕੀ ਨਿੱਕੀ ਗੱਲ ਤੇ ਰੋਜ਼ ਫੋਨ ਲਾ ਦੋ।
ਮੈਂ ਮੈਨੂੰ ਘ- ਮੈਨੂੰ ਘਬਰਾਹਟ ਬੜੀ ਹੋਣ ਡਈ ਆ। ਤੁਸੀਂ ਕੁੜੀ ਨੂੰ ਫੋਨ ਲਾਓ, ਮੇਰੇ ਕਹਿਣ ਤੇ ਇੱਕ ਵਾਰੀ ਫੋਨ ਲਾਓ ਉਹਨੂੰ। ਮੈਂ- ਪਾਣੀ ਨਹੀਂ ਮੈਂ ਪੀਣਾ, ਪਹਿਲਾਂ ਉਹਨੂੰ ਫੋਨ ਲਾਓ, ਪਹਿਲਾਂ ਮੇਰੀ ਗੱਲ ਕਰਾਓ ਕੁੜੀ ਨਾਲ,
ਪਾਣੀ ਲਿਆਵਾਂ ਤੇਰਾ? ਜਾ ਯਾਰ, ਇਸ ਤਰ੍ਹਾਂ ਨਾ ਕਰਿਆ ਕਰ।
ਗੱਲ ਕਰਾਓ ਤੁਸੀਂ। ਬੈਲ ਗਈ ਆ?
ਚੁੱਕਣ ਨਹੀਂ ਡਈ।
ਹਾਏ, ਕਿਉਂ ਨਹੀਂ ਚੁੱਕਦੀ? ਜੇ ਮੈਂ ਸੁਪਨਾ ਵੇਖਿਆ ਵਾ ਤੇ ਸੱਚ ਹੀ ਨਾ ਹੋ ਜੇ।
ਉਹ ਖਲੋ ਜਾ, ਬੈਲ ਤੇ ਪੂਰੀ ਜਾ ਲੈਂਦੇ। ਨਹੀਂ ਚੁੱਕਿਆ।
ਮੈਨੂੰ ਸਮਝ ਨਹੀਂ। ਫੇਰ ਲਾਓ, ਹਾਂ ਫੇਰ ਲਾਓ ਇੱਕ ਵਾਰੀ।
ਮੈਂ ਕਹਿੰਦਾ ਘੜੀ ਖਲੋਣਾ ਚਾਹੀਏ।
ਨਹੀਂ ਨਹੀਂ, ਫੇਰ ਲਾਓ, ਮੈਨੂੰ ਘਬਰਾਹਟ ਹੋਈ ਜਾਂਦੀ ਜੇ। ਗਈ ਹੈ ਬੈਲ?
ਤੂੰ ਤੂੰ ਕਰਨ ਲੱਗ ਪਿਆ ਵਾ।
ਹਾਏ, ਫੇਰ ਲਾਓ, ਕੱਟ ਕੱਟ ਕੇ ਫੇਰ ਲਾਓ।
ਤੇਰਾ ਦਿਮਾਗ ਖਰਾਬ ਮੈਂ
ਮੈਨੂੰ ਕੁਛ ਹੋਣ ਡਿਆ ਅੱਜ, ਮੈਨੂੰ ਪਤਾ ਨਹੀਂ ਕੀ ਹੋਣ ਡਿਆ ਜੇ। ਛੇਤੀ ਕਰੋ। ਗਈ ਹੈ ਬੈਲ?
ਹੈ ਨਹੀਂ ਲੱਗਦਾ।
ਹਾਏ, ਮੈਂ ਲਾਵਾਂ ਇੱਕ ਵਾਰੀ।
ਹੌਸਲਾ ਵੀ ਕਰਿਆ ਕਰ।
ਤੁਸੀਂ ਚੁੱਪ ਕਰੋ, ਮੇਰੇ ਕੋਲ ਹੌਸਲਾ ਨਹੀਂ ਹੁੰਦਾ।
ਤੂੰ ਜਿੰਨੀ ਕਾਹਲੀ ਕਰਦੀ ਆ ਨਾ।
ਰਿੰਗ ਜਾਣ ਡਈ ਏ। ਪੁੱਤ ਚੁੱਕ ਲਾ ਫੋਨ, ਚੁੱਕ ਲਾ, ਨਹੀਂ ਤੇਰੀ ਮਾਂ ਨੇ ਮਰ ਜਾਣਾ ਈ ਓ। ਪਤਾ ਨਹੀਂ ਕਿਉਂ, ਪਤਾ ਨਹੀਂ ਕਿਉਂ ਨਹੀਂ ਫੋਨ ਚੁੱਕਣ ਡਈ ਮੇਰੀ ਧੀ, ਮੈਨੂੰ ਸਮਝ ਨਹੀਂ ਗਈ ਆਉਣ ਡਈ। ਆਹ ਲਓ ਫੜੋ ਆਪਣਾ ਫੋਨ।
ਉਹ ਚੱਲ ਕੋਈ ਗੱਲ ਨੀ ਗੀ, ਫੇਰ ਠਹਿਰ ਕੇ ਕਰ ਲਾਂਗੇ।
ਪਤਾ ਨਹੀਂ, ਪਰ ਪਤਾ ਨਹੀਂ ਅੱਜ ਨਾ ਦਿਲ ਹੀ ਨਹੀਂ ਮੇਰਾ ਕਰਨ ਨੂੰ, ਪਤਾ ਨਹੀਂ ਕੀ ਗੱਲ ਆ, ਤੜਕੀ ਜਾਣ ਡਿਆ ਵਾ ਤੇ ਸੁਪਨਾ ਵੀ ਨਹੀਂ ਮੈਨੂੰ ਚੰਗਾ ਆਇਆ।
ਮੇਰੇ ਹਿਸਾਬ ਨਾਲ ਤੂੰ ਉਤਰਾ ਕੋ ਕਰਾ ਲੈ, ਕੁੜੀ ਭਾਵੇਂ ਘਰ ਚੰਗੀ ਭਲੀ ਹੋਵੇ। ਹੈ ਮੈਨੂੰ ਤਾਂ ਤੇਰੇ ਦਿਮਾਗ ਦਾ ਨਹੀਂ ਪਤਾ ਲੱਗਦਾ।
ਬਾਬਾ ਕਰੇ, ਸੱਚੇ ਪਾਤਸ਼ਾਹ ਕਰੇ ਕੋਈ ਚੰਗੀ ਭਲੀ ਹੋਵੇ।
ਅੱਗੇ ਦਲਜੀਤ ਇੱਥੇ ਹੁੰਦੀ ਸੀ ਨਾ ਤੇ ਮੈਂ ਬੜਾ ਸੁਖੀ ਸੀ। ਜਦੋਂ ਦੀ ਵਿਆਹੀ ਗਈ ਆ ਨਾ, ਤੂੰ ਤੇ ਫੜ ਕੇ ਨਾ ਮੈਨੂੰ ਖਾ ਹੀ ਲਿਆ ਵਾ। ਸੱਚੀ ਗੱਲ ਵਾ। ਇਧਰੋਂ ਨਹੀਂ ਆਹ ਹੋ ਗਿਆ, ਇਧਰੋਂ ਨਹੀਂ ਆਹ ਹੋ ਗਿਆ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ।
ਤੁਸੀਂ ਤੇ ਮੇਰੇ ਦਿਵਾਲੇ ਹੋ ਜਾਂਦੇ ਜੇ। ਜਾਂ ਪਾਣੀ ਘੁੱਟ ਲਿਆ ਦਿਓ ਮੈਨੂੰ।
ਦੁਆਲੇ ਹੋ ਜਾਂਦੇ।
ਹਾਏ ਹਾਏ, ਕੀ ਕਰਾਂ ਮੈਂ, ਇੱਕ ਮਾਂ ਦਾ ਦਿਲ ਜਾਣਦਾ ਵਾ ਨਾ ਵੀ ਮੇਰੇ ਦਿਲ ਤੇ ਕੀ ਬੀਤਣ ਡਈ ਆ। ਕੁਛ ਨਾ ਕੁਛ ਤੇ ਹੈਗਾ ਵਾ, ਕੁਛ ਨਾ ਕੁਛ ਜ਼ਰੂਰ ਵਾ ਜਿਹੜਾ ਏਦਾਂ ਮੈਨੂੰ ਹੋਇਆ ਵਾ। ਮੈਨੂੰ ਅੱਗੇ ਨਹੀਂ ਕਦੀ ਏਦਾਂ ਹੋਇਆ। ਪਤਾ ਨਹੀਂ, ਰੱਬ ਸੁੱਖ ਰੱਖੇ ਸੱਚੇ ਪਾਤਸ਼ਾਹ, ਪਤਾ ਨਹੀਂ।
ਮੈਂ ਹੁਣ ਕੀ ਕਰਾਂ, ਮੈਨੂੰ ਕੋਈ ਸਮਝ ਨਹੀਂ ਆਉਣ ਡਈ। ਇੱਕ ਤੇ ਮੰਮੀ ਨੇ ਮੇਰੇ ਕੋਲ ਫੋਨ ਵੀ ਖੋਹ ਲਿਆ ਵਾ, ਨਾ ਮੈਂ ਗੁਸ਼ਨ ਨੂੰ ਫੋਨ ਕਰਨ ਜੋਗੀ। ਮੈਂ ਕਿੱਥੇ ਜਾਊਂਗੀ ਕੁੜੀਆਂ ਲੈ ਕੇ?
ਨੀ ਚੱਲ ਚੱਲ, ਆ ਫੜ, ਆ ਫੜ ਆਪਣੀ ਛੋਕਰੀ। ਨੀ ਚੱਲ ਚੱਲ ਚੱਲ, ਨੀ ਤੂੰ ਹੀ ਆ ਇੱਧਰ। ਚਲੋ ਚਲੋ ਨਿਕਲੋ।
ਮੰਮੀ ਤੁਸੀਂ ਤਰਸ ਖਾਓ, ਕੁੜੀਆਂ ਰੋਣ ਡੀਆਂ ਵਿਚਾਰੀਆਂ।
ਕੋਈ ਰੋਣ ਰਾਣ ਨਹੀਂ ਆ। ਚਲੋ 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 ਆਪਣੇ ਨੰਗ ਮਾਂ ਪਿਓ ਕੋ, ਹੋਰ ਕਿੱਥੇ?
ਮੰਮੀ, ਮੈਂ ਕਿੱਥੇ ਜਾਊਂਗੀ ਲੈ ਕੇ?
ਚੱਲ ਚੱਲ, ਛੱਡ ਮੈਨੂੰ, ਛੱਡ।
ਮੰਮੀ,
ਚਲੋ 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 ਤਿੰਨੇ ਜਾਣੀਆਂ। ਜਿਹੜਾ ਤੁਸੀਂ ਗੰਦ ਪਾਇਆ ਬਹੁਤੀ ਆ।
ਕਿੱਥੇ ਜਾਊਂਗੀ ਕੁੜੀਆਂ ਲੈ ਕੇ?
ਤਮਾਸ਼ਾ ਨਾ ਲਾ ਚੰਗਾ, ਆਲੇ ਦੁਆਲੇ ਤਮਾਸ਼ਾ ਨਾ ਦੱਸ।
ਮੰਮੀ, ਮੰਮੀ, ਮੈਂ ਕਾਹਦਾ ਤਮਾਸ਼ਾ ਲਾਉਣ ਡਈ?
ਚਲੋ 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 ਨਿਕਲੋ। ਤੈਨੂੰ ਘਰੋਂ ਬਾਹਰ ਨਾ ਕੱਢੋ। ਚੱਲ ਚੱਲ, ਆ ਬੈਗ ਚੁੱਕ ਮਾਂ ਦਾ, ਚੁੱਕ ਬੈਗ ਚੁੱਕ।
ਹਾਏ ਮੰਮੀ, ਕੁੜੀਆਂ ਵਿਚਾਰੀਆਂ ਤਰਲੇ ਲੈਣ ਡੀਆਂ ਵਾ।
ਚਲੋ ਚਲੋ ਨਿਕਲੋ ਮਾਵਾਂ ਧੀਆਂ।
ਮੰਮੀ, ਆਪਾਂ ਕਿੱਥੇ ਜਾਵਾਂਗੀਆਂ?
ਨਹੀਂ ਉਹ ਆਪਣੇ ਨੰਗ ਮਾਂ ਪਿਓ ਕੋ ਜਾ, ਆੜੀ ਐਡੀ ਲੰਮੀ ਜ਼ਬਾਨ ਵਾ ਨਾ ਤੇਰੀ, ਜਾ ਕੇ ਉੱਥੇ ਚਲਾ।
ਮੰਮੀ, ਚੱਲ ਮੈਨੂੰ ਮਾਫ ਕਰ ਦਿਓ, ਮੈਂ ਨਹੀਂ ਅੱਗੇ ਤੋਂ ਕੁਛ ਨਹੀਂ ਬੋਲਦੀ।
ਕੋਈ ਮਾਫੀ ਮੂਫੀ ਨਹੀਂ, ਬੜੇ ਦਿਨ ਹੋ ਗਏ ਤੈਨੂੰ ਮਾਫੀਆਂ ਦਿੰਦੇ ਨੂੰ।
ਹਾਏ ਮੰਮੀ, ਹੁਣ ਮੈਂ ਕਿੱਥੇ ਲੈ ਕੇ ਜਾਊਂਗੀ?
ਚਲੋ ਚਲੋ, ਆ ਰੋਣ ਮੇਰੇ ਕੋਲ ਨਹੀਂ ਵੇਖਿਆ ਜਾਂਦਾ।
ਮੰਮੀ, ਰੋਣ ਡਿਆ, ਮੈਂ ਕਿੱਥੇ ਜਾਊਂਗੀ, ਤੁਸੀਂ ਦੱਸੋ ਮੈਨੂੰ।
ਨਹੀਂ ਸਾਰੇ ਪਿੰਡ ਨੂੰ ਫਿਰ ਦੱਸ ਕੇ ਜਾਣਾ, ਤਮਾਸ਼ਾ ਲਾ ਕੇ ਜਾਣਾ।
ਹਾਏ ਮੰਮੀ, ਤੁਸੀਂ ਤਮਾਸ਼ਾ ਲਾਉਣ ਡੇ ਜੇ।
ਤੂੰ ਚੱਲ ਚੱਲ ਆਪਣੇ ਮਾਂ ਪਿਓ ਕੋ ਚੱਲ, ਨਿਕਲ ਨਿਕਲ, ਚੱਲ ਨਿਕਲ ਬੈਗ ਚੁੱਕ ਕੇ। ਚਲੋ ਚਲੋ, ਮੁੜ ਕੇ ਨਾ ਆਈ ਹੁਣ ਪਿੱਛੇ, ਬਥੇਰਾ ਦਿਨ ਵਾ, ਬਥੇਰੀਆਂ ਬੱਸਾਂ ਆਉਂਦੀਆਂ। ਨਿਕਲ ਜੋ ਨਿਕਲ ਜੋ। ਗੰਦ ਪਾਇਆ ਕਿੱਡਾ ਇਹਨਾਂ ਨੇ। ਇਹ ਜਾਂਦੀ ਚੰਗਾ ਹੋਇਆ ਕੰਮ ਨਿਬੜਿਆ ਇਹਦਾ। ਨੀ ਚੱਲ ਜਾਓ ਚੱਲ ਜਾਓ, ਵੇਂਦੀ ਕੀ ਜਾਨੀ ਪਿੱਛੇ ਮੁੜ ਮੁੜ ਕੇ?
ਮੰਮੀ, ਇਹ ਕਿੱਥੇ ਜਾਵਾਂਗੀਆਂ?
ਨੀ ਚੱਲ ਚੱਲ ਆਪਣੇ ਨੰਗ ਮਾਂ ਪਿਓ ਕੋ, ਆਕੜ ਤੇ ਬੜੀ ਤੇਰੀ। ਚੱਲ ਚੱਲ, ਕਿੱਡਾ ਸਪੀਕਰ ਲਾਇਆ ਇਹਨੇ।
ਹਾਏ, ਆਪਾਂ ਕੀ ਕਰਾਂਗੀਆਂ, ਕਿੱਥੇ ਜਾਵਾਂ ਹੁਣ ਮੈਂ ਇਹਨਾਂ ਨੂੰ ਲੈ ਕੇ ਵਿਚਾਰੀਆਂ ਨੂੰ? ਹਾਏ, ਗੁਸ਼ਰਨ ਹੁੰਦੇ ਘਰ ਤੇ ਸਾਨੂੰ ਰੋਕ ਲੈਂਦੇ, ਨਾ ਡੈਡੀ ਵੀ ਘਰ ਹੈ ਨਹੀਂ। ਮੈਂ ਕੀ ਕਹੂੰਗੀ ਮੰਮੀ ਨੂੰ ਕਿ ਸਾਨੂੰ ਘਰੋਂ ਕੱਢਤਾ ਵਾ। ਮੇਰਾ ਤੇ ਘਰ ਜਾਣ ਨੂੰ ਵੀ ਨੀ ਜੀਅ ਕਰਨ ਡਿਆ, ਪਰ ਮੈਂ ਜਾਵਾਂ ਵੀ ਕਿੱਥੇ ਹੁਣ ਇਹਨਾਂ ਨੂੰ ਲੈ ਕੇ? ਚਲੋ।
ਹਾਏ ਹਾਏ, ਗੇਟ ਖੜਕਿਆ ਵਾ, ਕੌਣ ਆਇਆ ਵਾ? ਵੇਖਾਂ ਜਾ ਕੇ ਭਲਾ, ਮੈਨੂੰ ਤਾਂ ਘਬਰਾਹਟ ਹੀ ਹੋਈ। ਆ ਗਈ ਆ ਗਈ ਬਸ।
ਦਲਜੀਤ ਤੂੰ?
ਹਾਂਜੀ ਮੰਮੀ।
ਹਾਏ ਪੁੱਤ, ਸਭ ਕੁਝ ਠੀਕ ਹੈਗਾ ਵਾ?
ਠੀਕ ਹੈ, ਠੀਕ ਹੈ ਮੰਮੀ।
ਇੱਧਰ ਆ ਪੁੱਤ, ਆ ਜਾ ਬਰਕਤ। ਪੁੱਤ ਠੀਕ ਵਾ ਨਾ?
ਹਾਂਜੀ ਹਾਂਜੀ ਮੰਮੀ।
ਪੁੱਤ ਮੈਨੂੰ ਬੜੀ ਘਬਰਾਹਟ ਹੋਣ ਡਈ ਆ। ਕੀ ਗੱਲ ਵਾ, ਤੇਰਾ ਚਿਹਰਾ ਵੀ ਉਤਰਿਆ ਵਾ, ਆ ਤੂੰ ਕੱਪੜੇ ਕਿੱਦਾਂ ਦੇ ਪਾਏ ਆ ਤੇ ਚੱਪਲਾਂ ਪਾਈਆਂ ਪੈਰਾਂ ਵਿੱਚ, ਗੱਲ ਕੀ ਆ ਮੈਨੂੰ ਗੱਲ ਦੱਸ।
ਕੋਈ ਗੱਲ ਨਹੀਂ ਮੰਮੀ। ਮੰਮੀ ਅੰਦਰ ਤੇ ਆ ਜਾਓ।
ਹਾਏ ਮੈਨੂੰ ਤਾਂ ਸਮਝ ਨਹੀਂ ਆਉਂਦੀ। ਚਲੋ ਆ ਜਾਓ ਪੁੱਤ, ਆ ਜਾਓ, ਇੱਥੇ ਬਹੋ, ਇੱਥੇ ਬਹਿ ਜਾਓ। ਪੁੱਤ ਪਾਣੀ ਲੈ ਕੇ ਆਵਾਂ ਮੈਂ?
ਨਹੀਂ ਨਹੀਂ ਮੰਮੀ, ਬਹਿ ਜਾਓ ਤੁਸੀਂ, ਆ ਜਾਓ।
ਮੈਨੂੰ ਇਹ ਦੱਸ ਵੀ ਕੀ ਗੱਲ ਵਾ, ਗੱਲ ਕੀ ਹੋਈ ਆ?
ਮੰਮੀ ਗੱਲ ਕੀ ਹੋਣੀ, ਮੰਮੀ ਨੇ ਘਰੋਂ ਕੱਢਤਾ।
ਹਾਏ ਹਾਏ, ਮੰਮੀ ਨੇ ਕਿਹੜੀ ਗੱਲੋਂ ਘਰੋਂ ਕੱਢਤਾ ਵਾ? ਕਿਹੜੀ ਗੱਲੋਂ ਦੱਸ ਮੈਨੂੰ।
ਮੰਮੀ ਤੁਹਾਨੂੰ ਪਤਾ ਹੀ ਆ ਮੰਮੀ ਦਾ।
ਨਹੀਂ ਕੋਈ ਗੱਲ ਤੇ ਪੁੱਤ ਹੋਈ ਹੋਊਗੀ, ਐਦਾਂ ਕਿੱਦਾਂ ਘਰੋਂ ਕੱਢ ਸਕਦੀ ਆ ਉਹ? ਇਹ ਕੋਈ ਗੱਲ ਹੋਈ ਭਲਾ?
ਮੰਮੀ ਮੈਨੂੰ ਕਹਿੰਦੇ ਕਿ ਰੋਟੀ ਬਣਾ, ਮੈਂ ਕਿਹਾ ਵੀ ਮੈਂ ਸਾਹ ਮੈਂ ਵੀ ਕੰਮ ਕਰਨੀ, ਮੈਂ ਦੋ ਮਿੰਟ ਸਾਹ ਲੈ ਲੈਂਦੀ ਆ। ਮੈਂ ਕਿਹਾ ਜੇ ਤੁਹਾਨੂੰ ਬਹੁਤੀ ਕਾਹਲੀ ਤੁਸੀਂ ਆਪ ਬਣਾ ਲਓ। ਕਹਿੰਦੇ ਤੈਨੂੰ ਤੇ ਅੱਜ ਮੈਂ ਘਰੋਂ ਬਾਹਰ ਕੱਢ ਕੇ ਸਾਹ ਲੈਣਾ।
ਉਹਨੇ ਮੌਕਾ ਹੀ ਵੇਖਿਆ ਵਾ, ਮੈਨੂੰ ਪਹਿਲਾਂ ਹੀ ਪਤਾ ਸੀ। ਦਲਜੀਤ ਦੇ ਡੈਡੀ, ਦਲਜੀਤ ਦੇ ਡੈਡੀ।
ਹਾਂ, ਕੀ ਗੱਲ? ਹਾਂ, ਮੇਰੀ ਧੀ ਆਈ ਆ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਤੂੰ ਦੱਸਿਆ ਹੀ ਨਹੀਂ ਹੈ,
ਮੈਂ ਦੱਸਣਾ ਕੀ ਸੀ ਡੈਡੀ ਤੁਹਾਨੂੰ।
ਕੀ ਗੱਲ ਹੋਈ ਆ?
ਕਹਿਣ ਡਈ ਆ ਮੇਰੀ ਸੱਸ ਨੇ ਮੈਨੂੰ ਘਰੋਂ ਬਾਹਰ ਕੱਢਤਾ ਵਾ।
ਕਿਹੜੀ ਗੱਲ ਤੋਂ?
ਉਹ ਤੇ ਮੈਂ ਪੁੱਛਣ ਡਈ ਆ, ਕਹਿੰਦੀ ਸਬਜ਼ੀ ਨਹੀਂ ਬਣੀ ਵੀ ਨਿਆਣੇ ਤੰਗ ਕਰਨ ਡਏ ਸੀਗੇ ਤੇ ਮੇਰੇ ਕੋਲ ਤੜਕਾ ਨਹੀਂ ਲੱਗਾ, ਤੇ ਉਹਨੇ ਫੜ ਕੇ ਤੇ ਬਾਹੋਂ ਫੜ ਕੇ ਬਾਹਰ ਕੱਢਤਾ ਕੱਪੜੇ ਪਾ ਕੇ, ਤੇ ਘਰ 'ਚ ਕਹਿਣ ਡਈ ਕੋਈ ਵੀ ਹੈ ਨਹੀਂ ਅੱਜ।
ਦੱਸ, ਮੇਰੀ ਗੱਲ ਸੁਣ, ਉਹ ਗੱਲ ਤੜਕੇ ਤੋਂ ਕਿਹਨੂੰ ਧੀ ਪੁੱਤ ਨੂੰ ਬਾਹਰ ਕੱਢ ਦੀਦਾ ਵਾ? ਹੈ, ਕਿਹੋ ਜਿਹੀ ਬੁੱਢੀ ਆ ਉਹ? ਹੈ
ਮੰਮੀ ਮੈਂ ਤੇ ਬੜੇ ਤਰਲੇ ਲਏ ਵੀ ਮੈਂ ਕਿੱਥੇ ਜਾਊਂਗੀ, ਮੈਨੂੰ ਮਾਫ਼ ਕਰ ਦਿਓ, ਮੈਂ ਬਣਾ ਦਿੰਦੀ ਸਬਜ਼ੀ, ਪਰ ਮੰਮੀ ਨੇ ਮੇਰੀ ਇੱਕ ਨਹੀਂ ਸੁਣੀ।
ਹਾਏ ਹਾਏ, ਪਤਾ ਨਹੀਂ ਮੇਰੀ ਧੀ ਵਿਚਾਰੀ ਕਿੱਦਾਂ ਲੈ ਕੇ ਆਈ ਹੋਣੀ ਆ।
ਆ ਉਹਨੇ ਬਹੁਤ ਮਾੜਾ ਕੀਤਾ, ਤੈਨੂੰ ਮੈਂ ਦੱਸਾਂ ਗੱਲ, ਇਹ ਸਬਰ ਤੋਂ ਅੱਗੇ ਹੋ ਗਈ ਇਹ ਗੱਲ।
ਸਬਰ ਤੋਂ ਉਹਨੇ ਤਾਂ ਹੱਦਾਂ ਬੰਨੇ ਪਾਰ ਕਰਤੇ ਆ। ਮਾਸਾ ਤਰਸ ਨਹੀਂ ਆਇਆ ਨਿੱਕੇ ਨਿੱਕੇ ਨਿਆਣਿਆਂ ਤੇ, ਮਾਸਾ ਤਰਸ ਨਹੀਂ ਆਇਆ ਸਾਡੀ ਧੀ ਤੇ।
ਉਹ ਤੇ ਗੱਲ ਵਾ। ਹੈ,
ਕੁੜੀਆਂ ਵਿਚਾਰੀਆਂ ਇੰਨਾ ਰੋਂਦੀਆਂ ਆ ਕੇ ਕਹੇ ਦਾਦੀ ਸਾਨੂੰ ਕਿਉਂ ਘਰੋਂ ਬਾਹਰ ਕੱਢਦੇ ਆ।
ਹਾਏ ਮੈਂ ਮਰ ਜਾ, ਨਿੱਕੇ ਨਿੱਕੇ ਨਿਆਣੇ ਆ ਵਿਚਾਰੇ।
ਚੱਲ ਪੁੱਤ, ਹੁਣ ਤੂੰ ਨਾ ਫਿਕਰ ਨਾ ਕਰੀ ਕਿਸੇ ਗੱਲ ਦਾ, ਠੀਕ ਆ?
ਹੈਂ ਕੋਈ ਨਹੀਂ ਪੁੱਤ, ਆਪਾਂ ਹੈਗੇ ਤੇਰੇ ਮਾਂ ਪਿਓ, ਸਾਡੇ ਹੁੰਦਿਆਂ ਕਿਹੜੀ ਗੱਲ ਦਾ ਫਿਕਰ ਵਾ।
ਆਹੋ, ਕੋਈ ਗੱਲ ਨੀ ਗੀ।
ਗੁਰਸ਼ਰਨ ਵੀ ਘਰ ਹੈ ਨਹੀਂ ਆ, ਤੇਰਾ ਫੋਨ ਕਿੱਥੇ ਆ? ਸਾਨੂੰ ਫੋਨ ਹੀ ਕਰ ਦਿੰਦੀ।
ਫੋਨ ਵੀ ਮੇਰਾ ਲੈ ਲਿਆ ਮੰਮੀ, ਫੋਨ ਵੀ ਨੀ ਮੈਨੂੰ ਦਿੱਤਾ।
ਮੈਂ ਤੈਨੂੰ ਜੀਵਨ ਪਹਿਲੋਂ ਦੱਸਦਾ ਸੀ, ਮੈਂ ਕਿਹਾ ਇਹ ਜਨਾਨੀ ਨੇ ਨਾ ਕੋਈ ਨਾ ਕੋਈ ਚੰਦ ਚਾੜਨਾ ਤੇ ਚਾੜ ਤਾਂ ਨਹੀਂ ਅੱਜ ਹੈ।
ਮੈਂ ਤਾਂ ਸੋਚ ਵੀ ਨਹੀਂ ਸਕਦੀ ਕਿ ਇੱਥੋਂ ਤੱਕ ਵੀ ਕੋਈ ਜਾ ਸਕਦਾ ਵਾ।
ਮੰਮੀ ਮੈਂ ਕੀ ਕਰਦੀ, ਮੈਨੂੰ ਗੁਸ਼ਨ ਨੇ ਬਥੇਰਾ ਸਮਝਾਇਆ ਵੀ ਦਲਜੀਤ ਤੂੰ ਕੁਛ ਨਾ ਬੋਲੀ, ਪਰ ਮੈਂ ਕੀ ਕਰਦੀ ਜਦੋਂ ਬੰਦੇ ਦਾ ਸਬਰ ਟੁੱਟਦਾ ਹੀ ਆ, ਕੀ ਕਰਾਂ, ਕਿੰਨੀਆਂ ਕੁ ਸੁਣੀ ਜਾਵਾਂ ਮੈਂ।
ਜੀਵਨ ਕੋਈ ਗੱਲਾਂ ਸੁਣਦਾ, ਕੋਈ ਹੱਦ ਬੰਨਾ ਹੁੰਦਾ ਵਾ। ਇਹ ਥੋੜੀ ਗੱਲ ਆ ਵੀ ਅਗਲਾ ਬੰਦਾ ਰਾਸ਼ਨ ਲੈ ਕੇ ਉੱਤੇ ਚੜਦਾ ਜਾਏ ਤੇ ਬੰਦਾ ਗਾਲਾ ਚੁੱਪ ਕੀਤਾ ਰਵੇ। ਹੈ, ਜੇ ਸਾਡੀ ਧੀ 'ਚ ਕੋਈ ਗਲਤੀ ਹੁੰਦੀ ਸਾਨੂੰ ਫੋਨ ਕਰਦੀ।
ਹੁਣ ਨਿਆਣੇ ਵੀ ਨਹੀਂ ਸਾਂਭਣੇ।
ਹੈ, ਐਡਾ ਵੱਡਾ ਸਟੈਪ ਉਹਨੇ ਚੁੱਕ ਲਿਆ, ਕਿਹੜੀ ਗੱਲ ਤੋਂ ਚੁੱਕ ਲਿਆ ਉਹਨੇ? ਹੈ, ਇਹ ਤਾਂ ਮਗਰ ਹੈ ਨਹੀਂ ਕੋਈ ਕੁੜੀ ਦੇ।
ਕੋਈ ਨਹੀਂ ਪੁੱਤ, ਤੂੰ ਫਿਕਰ ਨਾ ਕਰ, ਆਪਾਂ ਹੈਗੇ ਆ ਜੇ।
ਹਟ।
ਵੇਖੀ ਸਹੀ ਪੁੱਤ, ਆਪਾਂ ਕੀ ਹਾਲ ਕਰਨੇ ਇਹਨਾਂ ਦਾ। ਏਦਾਂ ਤੇ ਮੈਂ ਵੀ ਨਹੀਂ ਛੱਡਣ ਲੱਗੀ ਹੁਣ ਇਹਨਾਂ ਨੂੰ। ਬਥੇਰਾ ਚਿਰ ਮਿੰਤਾ ਕਰ ਕਰਕੇ ਨਾ ਟਾਈਮ ਕੱਢ ਲਿਆ ਵਾ, ਹੁਣ ਆਪਾਂ ਮਿੰਤਾ ਹੀ ਕਰੀ ਜਾਣੀਆਂ ਵਾ।
ਵੇ ਪੁੱਤ, ਤੇਰੀ ਨਾ ਸੱਸ ਦੇ ਮੂੰਹ ਵੱਲ ਬੜਾ ਚਿਰ ਵੇਖ ਲਿਆ ਵਾ, ਸਿਰਫ ਉਹ ਬੰਦੇ ਦਾ ਕਰਕੇ, ਤੇਰਾ ਜਿਹੜਾ ਸਹੁਰਾ ਸੀ ਉਹਦਾ ਕਰਕੇ ਮੈਂ ਕੋਈ ਗੱਲ ਨਹੀਂ ਕਰਦਾ। ਮੈਂ ਕਿਹਾ ਚੱਲ ਸਾਰੇ ਬੰਦੇ ਚੰਗੇ ਆ ਤੇ ਕੋਈ ਗੱਲ ਨਹੀਂ, ਇੱਕ ਵਿੱਚ ਇਸ ਤਰ੍ਹਾਂ ਦਾ ਹੋਊਗਾ ਤੇ ਕੋਈ ਗੱਲ, ਬੰਦਾ ਐਡਜਸਟਮੈਂਟ ਕਰ ਲੈਂਦਾ ਆਪਣੀ।
ਡੈਡੀ ਨਾ ਮੰਮੀ ਜੀ।
ਇਹ ਥੋੜਾ ਕਹਿੰਦੇ ਧੀ ਪੁੱਤ ਨੂੰ ਕਹਿੰਦੇ ਖਲੋਣ ਨਹੀਂ ਦੇਣਾ।
ਮੇਰੀ ਗੱਲ ਸੁਣ ਪੁੱਤ, ਤੇਰਾ ਸਹੁਰਾ ਘਰ ਹੀਗਾ?
ਨਹੀਂ ਮੰਮੀ, ਡੈਡੀ ਵੀ ਘਰ ਹੈ ਨਹੀਂ।
ਤਾਂ ਹੀ ਉਹਦੀ ਹਿੰਮਤ ਪਈ ਆ।
ਉਹ ਤਾਂ ਰੱਬ ਦਾ ਬੰਦਾ ਹੁੰਦਾ ਸੀ, ਜ਼ਰੂਰਤ ਨਹੀਂ ਪੈਣੀ ਆ ਗੱਲ ਕਰਨ ਦੀ, ਠੀਕ ਆ?
ਚੱਲ ਕੋਈ ਗੱਲ ਨਹੀਂ, ਇਹਨੂੰ ਤਾਂ ਹੁਣ ਦਿਨੇ ਤਾਰੇ ਵਿਖਾ ਲਾਂਗੇ ਆਪਾਂ।
ਮੰਮੀ, ਮੈਨੂੰ ਆਪਣੀ ਫਿਕਰ ਨਹੀਂ, ਮੈਨੂੰ ਤੇ ਬਸ ਕੁੜੀਆਂ ਦੀ ਫਿਕਰ ਆ।
ਤੇ ਕੋਈ ਨਹੀਂ ਪੁੱਤ, ਆਪਾਂ ਹੈਗੇ ਜਿੰਦੇ ਜਾਗਦੇ ਆ।
ਕੋਈ ਗੱਲ ਨਹੀਂ ਪੁੱਤ, ਅਸੀਂ ਹੈਗੇ ਆ ਵੀ ਜਿੰਦੇ ਜਾਗਦੇ, ਕੋਈ ਗੱਲ ਨਹੀਂ ਗੀ।
ਇਹਨਾਂ ਨੂੰ ਆਪਾਂ ਇਦਾਂ ਨਹੀਂ ਰੋਲਣ ਦਿੰਦੇ, ਇਹਨਾਂ ਦਾ ਹੱਕ ਇਹਨਾਂ ਨੂੰ ਮਿਲ ਕੇ ਰਹੂਗਾ।
ਆਹੋ।
ਤੂੰ ਨਾ ਫਿਕਰ ਕਰ ਕਿਸੇ ਗੱਲ ਦੀ, ਆਪਾਂ ਜੋ ਹੈਗੇ ਆ। ਵੇਖ ਲੈ, ਟੈਨਸ਼ਨ ਨਾ ਲਈ ਮੇਰੀ ਧੀ, ਚੰਗਾ? ਮੈਂ ਪਾਣੀ ਲੈ ਕੇ ਆਉਂਦੀ ਤੁਹਾਡੇ ਵਾਸਤੇ।
ਪਰ ਨਾ ਜੀਵਨ, ਤੈਨੂੰ ਮੈਂ ਰਿਸ਼ਤਾ ਕਰਨ ਤੋਂ ਪਹਿਲਾਂ ਆਂਦਾ ਸੀ, ਮੈਂ ਕਿਹਾ ਕੋਈ ਆਪਣੇ ਵਰਗੇ ਮਾਤੜ ਸਾਥੀ ਲੱਭ ਲਈਏ, ਪਰ ਨਾ ਤੇਰੀ ਮਾਂ ਨੇ ਮੇਰੀ ਇੱਕ ਨਹੀਂ ਮੰਨੀ, ਕਹਿੰਦੀ ਚੱਲ ਚੰਗਾ ਚੰਗੇ ਘਰ ਧੀ ਪੁੱਤ ਚੱਲ ਜੂਗਾ, ਸਾਰੀ ਉਮਰ ਸੌਖਾ ਰਹੂਗਾ। ਆ ਲੈ ਲੈ ਸੁੱਖ ਹੁਣ।
ਡੈਡੀ, ਮੈਨੂੰ ਮੈਨੂੰ ਵੀ ਤੇ ਇਹੀ ਕਿ ਚੱਲ ਮੰਮੀ ਅੱਜ ਸੁਧਰ ਜਾਣਗੇ, ਕੱਲ ਸੁਧਰ ਜਾਣਗੇ, ਪਰ ਮੈਨੂੰ ਕੀ ਪਤਾ ਸੀ।